ਨੇ। ਤੇ ਉਹ ਵਿਚਾਰ ਜੋ ਆਪਾਂ ਸਵੇਰ ਦੇ ਦੀਵਾਨਾਂ ਵਿੱਚ ਵੀ ਕੀਤੀ, ਜਾਲ ਮੋਹ ਘਸ ਮਸ ਕਰ ਮਤ ਕਾਗਦ ਕਰ ਸਾਰ, ਭਾਉ ਕਲਮ ਕਰ ਚਿੱਤ ਲੇਖਾਰੀ, ਗੁਰ ਪੁੱਛ ਲਿਖ ਵਿਚਾਰ, baba eh lekha likh jaan, ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨਿਸ਼ਾਨ। ਇਹ ਸ਼ਬਦ ਜਿਹੜਾ ਹੈ ਗੁਰੂ ਨਾਨਕ ਜੀ ਦਾ ਸ਼੍ਰੀ ਰਾਗ ਦੇ ਵਿੱਚ 15 ਅੰਕ ਤੇ ਸੁਭਾਇਮਾਨ ਹੈ। ਤੇ ਇਸ ਵਿੱਚ ਗੁਰੂ ਸਾਹਿਬ ਜੀ ਨੇ ਲੇਖਾ ਲਿਖਣ ਦੀ ਗੱਲ ਵੀ ਦੱਸੀ ਹੈ ਵੀ ਜੇ ਤੁਸੀਂ ਚਾਹੋ ਕਿ ਅਸੀਂ ਲੇਖਾ ਚੰਗਾ ਲਿਖਵਾਉਣਾ ਤੇ ਭਾਈ ਉਹ ਵੀ ਵਿਧੀ ਹੈ। ਤੁਸੀਂ ਆਪਣੇ ਮੋਹ ਨੂੰ, ਵਿਕਾਰਾਂ ਨੂੰ ਜਾਲ ਦਿਓ, ਜਾਲ ਮੋਹ ਘਸ ਮਸ ਕਰ, ਘਸਾ ਕੇ ਉਹਦੀ ਸ਼ਾਹੀ ਬਣਾ ਲਓ। ਮਤ ਕਾਗਦ ਕਰ ਸਾਰ, ਤੇ ਚੰਗੀ ਮੱਤ ਨੂੰ ਕਾਗਜ਼ ਬਣਾਓ, ਸੋਹਣੀ ਮੱਤ ਸਾਰ ਸੁੰਦਰ। ਗੁਰੂ ਦੀ ਮੱਤ ਨਾਲੋਂ ਚੰਗੀ ਮੱਤ ਕਿਹੜੀ ਹੈ? ਗੁਰੂ ਦੀ ਮੱਤ ਰੂਪੀ ਕਾਗਜ਼ ਹੋਵੇ, ਭਾਉ ਕਲਮ ਪ੍ਰੇਮ ਰੂਪੀ ਕਲਮ ਹੋਵੇ, ਕਰ ਚਿੱਤ ਲਿਖਾਰੀ। ਭਾਉ ਕਲਮ ਕਰ ਚਿੱਤ ਲਿਖਾਰੀ, ਚਿੱਤ ਨੂੰ ਲਿਖਾਰੀ ਬਣਾਓ, ਰੱਬ ਨੂੰ ਚੇਤੇ ਕਰਦੇ ਰਹੋ, ਇਹ ਹੋ ਗਿਆ ਲਿਖਾਰੀ। ਗੁਰ ਪੁੱਛ ਲਿਖ ਵਿਚਾਰ, ਤੇ ਐਵੇਂ ਹੀ ਨਹੀਂ ਹੋਰ ਕੁਝ ਲਿਖੀ ਜਾਣਾ, ਗੁਰੂ ਨੂੰ ਪੁੱਛ ਕੇ ਲਿਖੋ ਵਿਚਾਰ। ਤੇ ਫਿਰ baba eh lekha likh jaan, ਇਹ ਵਾਲਾ ਲੇਖਾ ਲਿਖਿਆ ਕਰੋ ਜਿਹੜਾ ਲੇਖਾ ਅੱਗੇ ਕੰਮ ਆਵੇਗਾ। ਬਾਕੀ ਅਵਰ ਕਾਜ ਤੇਰਾ ਕਿਤੈ ਨਾ ਕਾਮ, ਹੋਰ ਜਿਹੜੀਆਂ ਗਿਣਤੀਆਂ ਮਿਣਤੀਆਂ ਉਹ ਕਿਸੇ ਗਿਣਤੀ 'ਚ ਨਹੀਂ ਆਉਣੀਆਂ, ਉਹ ਕਰਮ ਕਿਸੇ ਲੇਖੇ 'ਚ ਨਹੀਂ ਆਉਣੇ। ਸੋ ਵਿਸ਼ੇ ਦੀ ਇਹ ਵਿਚਾਰ ਹੈ, ਧੁਰੋਂ ਜੋ ਲਿਖਿਆ ਹੈ ਉਹ ਮਨੁੱਖ ਪਾਉਂਦਾ ਹੈ। ਸਰਲ ਜਿਹੀ ਗੱਲ ਇੱਦਾਂ ਕਿ ਜੋ ਮੈਂ ਪਹਿਲਾਂ ਕਰਮ ਕਮਾਏ, ਬਖਸ਼ਿਸ਼ ਮੇਰੇ ਤੇ ਅਕਾਲ ਪੁਰਖ ਨੇ ਕੀਤੀ, ਤੇ ਇਹ ਸੋਹਿਲਾ, ਇਹ ਆਨੰਦ ਮੈਨੂੰ ਮਿਲਿਆ, ਉਂਝ ਸਤਿਗੁਰੂ ਨੇ ਦਿੱਤਾ ਹੈ। ਇਹ ਸੋਹਿਲਾ ਸ਼ਬਦ ਸੁਹਾਵਾ, ਸ਼ਬਦੋ ਸੁਹਾਵਾ ਸਦਾ ਸੋਹਿਲਾ ਸਤਿਗੁਰੂ ਸੁਣਾਇਆ, ਇਹ ਤਿਨ ਕੈ ਮਨ ਵਸਿਆ ਜਿਨ ਧੁਰੋਂ ਲਿਖਿਆ ਆਇਆ। ਉਂਝ ਪਾਤਸ਼ਾਹ ਕਹਿੰਦੇ ਇਹਦੇ ਤੋਂ ਇਲਾਵਾ ਇੱਕ ਫਿਰੈ ਘਨੇਰੇ ਕਰੈ ਗੱਲਾਂ, ਗੱਲੀਂ ਕਿਨੈ ਨਾ ਪਾਇਆ। ਇੱਕ ਬੜੇ ਘਨੇਰੇ ਬਹੁਤ ਲੋਕ ਐਸੇ ਨੇ ਜੋ ਫਿਰਦੇ ਨੇ, ਬੜੇ ਭਟਕਦੇ ਨੇ, ਇਸ ਆਨੰਦ ਦੀ ਪ੍ਰਾਪਤੀ ਲਈ ਗੱਲਾਂ ਬਾਤਾਂ ਦੇ ਨਾਲ ਪਾਉਣਾ ਚਾਹੁੰਦੇ ਨੇ, ਕਰਮ ਚੰਗੇ ਕਰਦੇ ਨਹੀਂ, ਜਾਲ ਮੋਹ ਘਸ ਮਸ ਕਰ ਉਹ ਤੇ ਚੀਜ਼ ਕੀਤੀ ਨਹੀਂ ਜੀਵਨ ਵਿੱਚ। ਕਿਉਂਕਿ ਗੱਲਾਂ ਦੋਵੇਂ ਚੱਲਣੀਆਂ ਕਿ ਅਕਾਲ ਪੁਰਖ ਧੁਰ ਦਰਗਾਹੋਂ ਬਖਸ਼ਿਸ਼ ਕਰਦਾ, ਪਰ ਬਖਸ਼ਿਸ਼ ਜਾਣ ਬੁੱਝ ਕੇ ਉਹ ਨਹੀਂ ਕਰਦਾ, ਐਸਾ ਹੈ ਨਹੀਂ ਹੈ। ਅਕਾਲ ਪੁਰਖ ਦੇ ਜੇ ਅਸੀਂ ਬੱਚੇ ਹਾਂ ਤੇ ਉਹ ਤਾਂ ਬਖਸ਼ਿਸ਼ ਫਿਰ ਸਾਰਿਆਂ ਤੇ ਕਰੇਗਾ। ਹਾਂ, ਜਿਹੜਾ ਲਾਇਕ ਨਹੀਂ ਹੈ ਫਿਰ ਉਹ ਬਖਸ਼ਿਸ਼।